ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਗੁਰਮੁਖਿ ਬੁਝੀਐ ਪਾਈਐ ਮੋਖ ਦੁਆਰ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ, ਤੀਸਰੇ ਪਾਤਸ਼ਾਹ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਇਸ ਜੀਵਨ ਦੇ ਵਿੱਚ ਜਿਹੜਾ ਗੁਰੂ ਦਾ ਮਾਰਗ ਬੁੱਝ ਲੈਂਦਾ ਹੈ, ਜਿਹੜਾ ਇਹ ਪਛਾਣ ਕਰ ਲੈਂਦਾ ਹੈ ਕਿ ਜੋ ਗੁਰੂ ਦੀ ਚੋਣ ਕਰ ਲੈਂਦਾ ਹੈ, ਗੁਰੂ ਦੁਆਰਾ ਦੱਸੇ ਮਾਰਗ ਤੇ ਚੱਲ ਕੇ ਲੋੜਵੰਦਾਂ ਦਾ ਭਲਾ ਕਰਦਾ ਹੈ, ਕਿਸੇ ਗਰੀਬ ਦੇ ਨਾਲ ਔਖੇ ਸਮੇਂ ਖੜਦਾ ਹੈ, ਹਮੇਸ਼ਾ ਹਰੇਕ ਦੀ ਮਦਦ ਕਰਦਾ ਹੈ, ਨਿਮਰਤਾ ਦੇ ਵਿੱਚ ਰਹਿੰਦਾ ਹੈ, ਸਾਦਾ ਲਿਬਾਸ ਰੱਖਦਾ ਹੈ, ਅਸਲ ਦੇ ਵਿੱਚ ਉਹੀ ਮੋਖ ਦਵਾਰ, ਮਤਲਬ ਵਾਹਿਗੁਰੂ ਜੀ ਦੇ ਅਸਲੀ ਦਰਵਾਜ਼ੇ ਦੇ ਦਰਸ਼ਨ ਕਰ ਸਕਦਾ ਹੈ। ਉਹਨੂੰ ਹੁਣ ਜਿਹਨੂੰ ਦਰਵਾਜ਼ਾ ਦਿਖ ਗਿਆ, ਉਹਦੇ ਲਈ ਦਰਵਾਜ਼ਾ ਖੁੱਲੂਗਾ ਵੀ। ਅਸਲ ਕਹਿਣ ਦਾ ਭਾਵ ਹੈ ਕਿ ਵਾਹਿਗੁਰੂ ਜੀ ਉਸ ਪਿਆਰੇ ਨੂੰ ਹੀ ਦਰਸ਼ਨ ਦਿੰਦੇ ਨੇ। ਹੈਗੇ ਸਾਰਿਆਂ ਦੇ ਨਾਲ ਨੇ, ਪਰ ਦਿਖਦੇ ਗੁਰੂ ਮੁਖ, ਜਿਹਦਾ ਗੁਰੂ ਦੇ ਸੰਦੇਸ਼ ਦੇ ਵੱਲ ਮੁਖ ਹੈ।